ਚੂੜੂੜਾ ਇਹ ਡੰਗਰਾਲਾ ਹਸਪਤਾਲ ਹੈ ਸਰਕਾਰੀ ਇੱਥੇ ਮਹੱਲਾ ਕਲੀਨਿਕ ਖੋਲਿਆ ਗਿਆ ਪਰ ਉਹਦੇ ਨਾਲ ਹੀ ਸਾਂਝੀ ਕੰਧ ਲੱਗਦੀ ਬਹੁਤ ਕੁਆਰ ਬਣਿਆ ਪਿਆ ਉਹ ਕੁਆਟਰਾਂ ਦਾ ਜਿੱਕੇ ਲੋਕ ਵੀ ਕੂੜੇ ਰੇੜੀਆਂ ਵਾਲੇ ਵੀ ਇੱਥੇ ਕੂੜਾ ਸੁੱਟਕੇ ਜਾਂਦੇ ਨੇ ਤੇ ਅੱਜ ਸਵੇਰ ਦੀ ਇੱਥੇ ਅੱਗ ਲੱਗੀ ਪਈ ਹੈ ਤੇ ਬਹੁਤ ਬੁਰਾ ਹਾਲ ਚੱਲ ਰਿਹਾ ਇੱਥੇ ਜਿਹਦੇ ਨਾਲ ਕਿ ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ ਇੱਕ ਪਾਸੇ ਤਾਂ ਆਪਾਂ ਮਹੱਲਾ ਕਲੀਨਿਕ ਖੋਲ ਰਹੇ ਆ ਦੂਸਰੇ ਪਾਸੇ ਆਪਾਂ ਗੰਦਗੀ ਦਾ ਢੇਲ ਆ ਰਹੇ ਆ ਫੇਰ ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ ਪੰਜਾਬ ਸਰਕਾਰ ਨੂੰ ਕਿ ਵੈਟਰਨਰੀ ਹਸਪਤਾਲ ਵਾਲੇ ਡਾਕਟਰਾਂ ਨੂੰ ਵੀ ਸਭ ਪ ਪਰ ਕੋਈ ਸੁਣਵਾਈ ਨਹੀਂ ਕਰ ਰਿਹਾ ਜਿੱਤੇ ਕੀ ਦਾ ਹਾਲ ਆ ਜਲਦੀ ਹੱਲ ਹੋਣਾ ਚਾਹੀਦਾ ਨਹੀਂ ਤਾਂ ਇਹ ਬਿਮਾਰੀਆਂ ਦਾ ਘਰ ਹੋਰ ਵੀ ਬਣ ਜਾਣਾ ਹੈ ਆਉਣ ਜਾਣ ਵਾਲੇ ਪੱਦਰ ਤੋਂ ਬੰਦਿਆਂ ਨੂੰ ਦਿੱਕਤ ਆਉਂਦੀ ਆ ਸਾਹਮਣੇ ਰਹਿਣ ਵਾਲਿਆਂ ਨੂੰ ਬੜੀ ਪਰੇਸ਼ਾਨੀ ਹੋ ਰਹੀ ਹੈ ਜਿਸ ਤਰ੍ਹਾਂ ਤੇ ਸਵੇਰ ਦੀ ਅੱਗ ਲੱਗੀ ਵੀ ਹੈ ਜੇ ਇਹ ਅੱਗ ਨਾ बुझਵਾਈ ਜਾਂਦੀ ਤਾਂ ਇਹ ਵੱਧ ਵੀ ਸਕਦੀ ਸੀ ਬਹੁਤ ਜ਼ਿਆਦਾ ਫਿਰ ਜਾਨੀ ਮਾਲੀ ਵੀ ਨੁਕਸਾਨ ਹੋ ਸਕਦਾ ਇੱਥੇ ਮੁਹੱਲਾ ਕਲੀਨੀ ਖੁੱਲਿਆ ਗਿਆ ਹੈ ਉਹਦੇ 50 ਕਦਮਾਂ ਤੇ ਇਹੀ ਇੱਕ ਕੁਆਟਰ ਬਣੇ ਹੋਏ ਨੇ ਜਿੰਨਾਂ ਚ ਕਿ ਬਹੁਤ ਜ਼ਿਆਦਾ ਗੰਦਾ ਢੇਰ ਪਿਆ ਰਹਿੰਦੇ ਆ ਲੋਕ ਸੜ ਜਾਂਦੇ ਨੇ ਕੂੜੇ ਵਾਲੇ ਹੋਰ ਹੋ ਜਾਂਦਾ ਬੁਰਾ ਨਸ਼ੇੜੀ ਪੱਤੇ ਆਉਂਦੇ ਨੇ ਬਹੁਤ ਬੁਰਾ ਹਾਲ ਹੁੰਦਾ ਹੈ ਅੱਜ ਸਵੇਰ ਇੱਥੇ ਅੱਗ ਲੱਗੀ ਹੋਈ ਹੈ। ਔਰ ਜੇ ਫਾਇਰ ਬ੍ਰਿਗੇਡ ਨਾ ਆਉਂਦੀ ਤਾਂ ਇਹ ਬਹੁਤ ਜ਼ਿਆਦਾ ਖਤਰਨਾਕ ਕੰਮ ਹੋ ਜਾਦਾ ਸੀ। ਇਹ ਸਭ ਪ੍ਰਸ਼ਾਸਨ ਦੇ ਨਿਗਾਚ ਵੀ ਹੈ ਜੀ। ਜਦੋਂ ਮੈਂ ਅਗਲੇ ਨੇ ਖੁੱਲੇ ਉਹਨਾਂ ਨੂੰ ਵੀ ਪਤਾ ਹੈ ਵੀ ਇੱਥੇ ਨਾਲ ਕੀ ਚੀਜ਼ ਹੈ। ਪਰ ਕੋਈ ਗੌਰ ਨਹੀਂ ਕਰ ਰਿਹਾ ਇਸ ਵਾਰ। ਵੀ ਮੰਗ ਕਰ ਮੰਗ ਕਰਦੇ ਵੀ ਜਦਾਂ ਇਹਦੀ ਸਪਾਈ ਕਰਕੇ ਉਹ ਕੀਤਾ ਜਾਵੇ। ਨਹੀਂ ਇਹਦੀ ਕਿੱਦਾਂ ਬੰਦ ਕੀਤੀ ਜਾਵੇ ਇਧਰ ਕੁਆਰਟਰੇ ਬੰਦ ਕੀਤੇ ਜਾਣ ਬਾਹਰਲੇ ਪਾਸੋਂ। ਇਹ ਵੈਟਰ ਨਹੀਂ ਵੀ ਹਸਪੀਟਲ ਦੀ ਜਗ੍ਹਾ ਹੈ, ਸਰਕਾਰੀ ਜਗ੍ਹਾ ਹੈ। ਇਹ ਅੱਗ ਸਵੇਰ ਤੋਂ ਲੱਗੀ ਹੋਈ ਹੈ। ਇਹ ਖੰਡਰ ਬਣੇ ਹੋਏ ਆ ਤੁਸੀਂ ਦੇਖ ਸਕਦੇ ਹੋ ਤੁਹਾਡੇ ਪਿੱ ਇਹਦੇ ਵਿੱਚ ਗੰਦ ਕੂੜਾ ਡੇਲੀ ਦੇ ਡੇਲੀ ਸੁੱਟਿਆ ਜਾਂਦਾ ਹੈ ਜਿਹਨੂੰ ਜਿਹਦੀ ਕੋਈ ਸੁਣਵਾਈ ਨਹੀਂ ਹੋ ਰਹੀ ਅਸੀਂ ਬਹੁਤ ਵਾਰੀ ਐਪਲੀਕੇਸ਼ਨ ਵੀ ਦਿਾਈ ਲਿਖ ਕੇ ਹਸਪੀਟਲ ਦੇ ਵਿੱਚ ਵੀ ਕਮੇਟੀ ਦੇ ਵਿੱਚ ਵੀ ਜਿਹਦੀ ਕੋਈ ਸੁਣਵਾਈ ਨਹੀਂ ਹੋ ਰਹੀ ਅਸੀਂ ਮੀਤ ਸਰ ਨੂੰ ਵੀ ਕਿਹਾ ਕੋਈ ਸੁਣਵਾਈ ਨਹੀਂ ਹੋ ਰਹੀ ਇਸ ਦੀ ਇਹਦੇ ਵਿੱਚ ਨਸ਼ੇੜੀ ਤੱਕ ਆਉਣ ਲੱਗੇ ਔਰ ਰਾਤ ਇੱਥੇ ਵਸਦੇ ਲੋਕਾਂ ਨੂੰ ਬਹੁਤ ਔਖਾ ਹੋ ਰਿਹਾ ਹੈ ਅੱਜ ਸਵੇਰ ਤੋਂ ਇੱਥੇ ਅੱਗ ਲੱਗੀ ਹੋਈ ਹੈ ਜੋ ਕਿ ਹੁਣ ਫਾਇਰ ਗੈਟ ਵਾਲੇ ਆ ਕੇ ਰਾਤ ਨੂੰ ਇੱਥੇ ਬੁਝਾ ਕੇ ਗਏ ਨੇ ਇਹਦੀ ਕੰਦਾਂ ਜਾਂਦਾ ਸਹੀ ਕੀਤੀਆਂ ਜਾਂ ਜਾਂ ਉੱਚੀਆਂ ਚੱਕੀਆਂ ਜਾਂ ਨੇ ਇਹਨੂੰ ਸਾਰਾ ਸਾਫ਼ ਕੀਤਾ ਜਾਵੇ ਇਹਨੂੰ ਪਲੇਨ ਕੀਤਾ ਜਾਵੇ ਤਾਂ ਜੋ ਇੱਥੇ ਕੋਈ ਕੂੜਾ ਕਰਕੜਾ ਨਾ ਸਿੱਟੇ ਇੱਥੇ ਗੰਦਗੀ ਨਾਲ ਸਮੈਲ ਆਂਦੀ ਹੈ ਮੱਛਰ ਮੱਖੀ ਬਹੁਤ ਬਿਮਾਰੀਆਂ ਪੈਦਾ ਹੁੰਦੀਆਂ ਨੇ ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆਂ ਵੀ ਇਹ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜੇ ਕੋਈ ਨਾ ਹੱਲ ਕੀਤਾ ਗਿਆ ਤਾਂ ਇਹ ਚਿੰਟੂ ਰੋਡ ਨੂੰ ਬਲੌਕ ਕੀਤਾ ਜਾਊਗਾ ਔਰ ਖੋਲਿਆ ਨਹੀਂ ਜਾਊ ਜਦ ਤੱਕ ਇਹਦਾ ਕੋਈ ਹੱਲ ਨਹੀਂ ਹੋਊਗਾ